ਕੱਲ ਗੁਲਾਬ ਸਿੱਧੂ ਬਾਈ ਦਾ ਇੱਥੇ ਕਿਸੇ ਨੇ ਕਰਤਾ ਜੀ ਵਿਰੋਧ, ਉਹ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ।
ਵਿਰੋਧ ਇੱਥੇ ਹੋਇਆ ਸੀ ਬਾਅਦ।
ਉਹ ਬੰਦੇ ਨੇ ਉਹ ਕਹਿੰਦਾ ਵੀ ਪੰਜ ਲੱਖ ਰੁਪਏ ਦਾ ਡੀਜ਼ਲ, ਕਹਿੰਦਾ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਵੀ ਮੇਰੇ ਵੱਲੋਂ, ਇਦੂ ਉੱਤੇ ਬੰਦਾ ਕੀ ਕਰ ਦਵੇ। ਜੇ ਕੋਈ ਸਿੰਗਰ ਆ ਕੇ ਫੋਟੋ ਨਾ ਨਾ ਪਾਵੇ, ਲੋਕੀ ਕਹਿੰਦੇ ਆ ਤੂੰ ਦੱਸ ਕਿੱਥੇ ਜਾ ਕੇ ਆਇਆ, ਲੋਕ ਸਰਟੀਫਿਕੇਟ ਮੰਗਦੇ ਆ ਜੀ, ਉਹਨਾਂ ਨੂੰ ਫੋਟੋ ਤਾਂ ਖਿੱਚਣੀ ਪੈਂਦੀ ਆ। ਮੈਂ ਤਾਂ ਇੱਕ ਗੱਲ ਕਹਿਣਾ ਵੀ ਜੇ ਕੋਈ ਸਿੰਗਰ ਆਉਂਦਾ ਹੈਗਾ ਹੜ੍ਹ ਪੀੜਤਾਂ ਦੀ ਸੇਵਾ ਲਈ, ਉਹ ਕੁਝ ਦੇ ਕੇ ਹੀ ਜਾਂਦਾ ਹੈਗਾ।
ਸਰਕਾਰ ਤੋਂ ਮੂਹਰੇ ਤਾਂ ਅ, ਕਲਾਕਾਰ ਭਰਾ ਹੋ ਕੇ ਖੜ ਗਏ।
ਹੁਣ ਮਨਕੀਰਤ ਔਲਖ ਨੇ ਵੀ ਇਹੀ ਗੱਲ ਕਹੀ ਆ ਜੀ, ਪੰਜਾਬ ਨੇ ਤਾਂ ਕਹਿੰਦਾ ਆਪਦੇ ਆਪ ਨੂੰ ਆਪ ਹੀ ਸਾਂਭ ਲੈਣਾ ਹੈਗਾ, ਸਾਨੂੰ ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ। ਹੁਣ ਉਹਨੇ ਪੰਜ ਕਰੋੜ ਦਾ ਉਹਨੇ ਐਲਾਨ ਕਰਤਾ ਜੀ, ਅਕਸ਼ੇ ਕੁਮਾਰ ਜੀ ਉਹ ਉਹਨਾਂ ਨੇ ਵੀ ਪੰਜ ਕਰੋੜ ਦਾ ਐਲਾਨ ਕਰਤਾ ਜੀ।
ਅਕਸ਼ੇ ਕੁਮਾਰ, ਹਾਂ,
ਹਰਫ ਚੀਮਾ ਬਾਈ ਆਇਆ, ਕਹਿੰਦਾ ਰਫਤਾਰ ਪੈਨ ਕਾਪੀ ਤੇ ਘਰ ਨੋਟ ਕਰ ਲਾ, ਮੈਨੂੰ ਦੱਸੀ, ਕਹਿੰਦਾ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਆਪਾਂ ਇਹਨਾਂ ਦੀਆਂ ਛੱਤਾਂ ਪਵਾ ਕੇ ਦੇਵਾਂਗੇ, ਜਿਨ੍ਹਾਂ ਦੀਆਂ ਮੱਝਾਂ ਰੁੜ ਗਈਆਂ ਉਹਨਾਂ ਦਾ ਕਾਰੋਬਾਰ ਆਪਾਂ ਜਿਹੜੇ ਪੰਜ ਪੰਜ ਸਾਲ ਪਿੱਛੇ ਚਲੇ ਗਏ ਬਾਂਹ ਤੋਂ ਫੜ ਕੇ ਫੇਰ ਬਰਾਬਰ ਖੜੇ ਕਰਨੇ ਆ, ਪੈਰਾਂ ਸਿਰ ਕਰਾਂਗੇ, ਤੂੰ ਕਹਿੰਦਾ ਨੋਟ ਕਰ ਲਈ।
ਪੈਰਾਂ ਸਿਰ ਕਰਾਂਗੇ।
ਯਾਰ ਇਦੂ ਵੱਡੀ ਗਾ ਹੋਰ ਮੈਂ ਕੀ ਆਖਦਾ ਜੀ ਹੁਣ ਮੈਂ ਗੱਲਾਂ ਹਨਾ। ਆ ਹਰਜੀਤ ਹਰਮਨ ਬਾਈ, ਦੂਜਾ ਰਵਿੰਦਰ ਗਰੇਵਾਲ, ਦੋ ਵੋਟਾਂ ਦੇ ਕੇ ਗਏ ਜੀ ਹਨਾ, ਗਿਆਰਾਂ ਲੱਖ ਦੀਆਂ ਦੋ ਵੋਟਾਂ।
ਦੇ ਕੇ ਰਵਿੰਦਰ ਗਰੇਵਾਲ।
ਹੁਣ ਲੋਕੀ ਤਾਂ ਆਈ ਆ ਵੀ ਫੋਟੋ ਖਿੱਚ ਕੇ ਪਾਤੀ। ਹੁਣ ਜੀ ਦੇਖੋ ਇਹ ਸੇਵਾ ਹਰਜੀਤ ਹਰਮਨ ਦਾ ਐਡਾ ਜੀ ਭੋਲਾ ਬੰਦਾ, ਉਹ ਤਾਂ ਕਹਿੰਦਾ ਯਾਰ ਵੀਡੀਓ ਵੀ ਨਹੀਂ ਪਾਉਣੀ ਤੁਸੀਂ ਕਿਸ਼ਤੀਆਂ ਦੀ। ਮੈਂ ਕਿਹਾ ਨਹੀਂ ਯਾਰ ਬਾਈ, ਜਦੋਂ ਤੁਸੀਂ ਤੁਹਾਡੇ ਜਦੋਂ ਕੋਈ ਲੋਕ ਤੁਹਾਨੂੰ ਨਿੰਦਦੇ ਆ ਫਿਰ ਚੰਗੇ ਕਰਮ ਵੀ ਤਾਂ ਤੁਹਾਡੇ ਅੱਗੇ ਆਉਣੇ ਚਾਹੀਦੇ ਆ ਯਾਰ। ਪਰਮਾਤਮਾ ਔਖੀ ਘੜੀ ਉਹ ਤੇ ਹੀ ਲੈ ਕੇ ਆਉਂਦਾ ਜਿਹਦਾ ਪਰਮਾਤਮਾ ਨੂੰ ਪਤਾ ਵੀ ਇਹਨੇ ਔਖੀ ਘੜੀ ਨੂੰ ਪਾਰ ਕਰਕੇ ਲੰਘ ਜਾਣਾ। ਸ਼ਾਇਦ ਇਹ ਲੋਕ ਆਪਣੇ ਨਾਲੋਂ ਜ਼ਿਆਦਾ ਜੁਝਾਰੂ ਨੇ, ਜ਼ਿਆਦਾ ਜਜ਼ਬੇ ਵਾਲੇ ਆ, ਠੀਕ ਆ, ਬਹੁਤ ਤਕੜੇ ਆ ਇਹ ਲੋਕ ਜਿਹੜੇ ਇੰਨਾ ਕੁਝ ਸਹਿ ਲੈਂਦੇ ਆ, ਹਰ ਸਾਲ ਮਾਰ ਸਹਿ ਲੈਂਦੇ ਆ, ਫੇਰ ਵੀ ਯਾਰ ਹਾਸੇ ਚਿਹਰਿਆਂ ਤੇ ਆਏ ਚੜ੍ਹਦੀ ਕਲਾ ਵਾਲੇ ਲੋਕ, ਬਾਰਡਰਾਂ ਵਾਲੇ ਹਨਾ।
ਇਸ ਵੇਲੇ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਆ, ਮੇਰੇ ਇਸ ਪਾਸੇ ਪਾਕਿਸਤਾਨ ਦਾ ਬਾਰਡਰ ਹੈ। ਇਹ ਉਹ ਲੋਕ ਨੇ ਜਿਹੜੇ ਦੀ ਅ, ਇੱਕ ਜਿਹੜੀ ਹੈਗੀ ਆ ਉਹ ਰੋਸ ਆ ਇਹਨਾਂ ਦਾ ਕਿ ਜਿਸ ਵੇਲੇ ਬਾਰਡਰ ਗਰਮ ਹੁੰਦਾ ਆ ਉਸ ਵੇਲੇ ਵੀ ਸਾਨੂੰ ਉੱਠਣ ਦੇ ਲਈ ਕਹਿ ਦਿੱਤਾ ਜਾਂਦਾ, ਤਬਾਹੀ ਸਾਡੀ ਉਸ ਵੇਲੇ ਵੀ ਆ, ਤੇ ਜਿਸ ਵੇਲੇ ਪਾਣੀ ਦੀ ਮਾਰ ਪੈਂਦੀ ਆ ਤਾਂ ਉਸ ਵੇਲੇ ਸਾਡਾ ਹਾਲ ਚਾਲ ਪੁੱਛਣ ਦੇ ਲਈ ਕੋਈ ਨਹੀਂ ਆਉਂਦਾ। ਤਾਂ ਇਹਨਾਂ ਪਿੰਡਾਂ ਦੇ ਵਿੱਚ ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਅ, ਰਸਦ ਪਹੁੰਚਾ ਰਹੀਆਂ ਨੇ, ਉਹ ਅ, ਲੰਗਰ ਜਿਹੜਾ ਆ ਉਹ ਪਹੁੰਚਾ ਰਹੀਆਂ ਨੇ। ਕਲਗੀਧਰ ਟਰਸਟ ਬੜੂ ਸਾਹਿਬ ਤੋਂ ਅ, ਬਾਈ ਜੀ ਹੋਰੇ ਜਿਹੜੇ ਨੇ ਇੱਥੇ ਲੱਗੇ ਹੋਏ ਨੇ, ਸੋਸ਼ਲ ਮੀਡੀਆ ਤੋਂ ਬਾਈ ਰਫਤਾਰ ਰਾਏ ਹੋਰੀ ਪਹਿਲੇ ਦਿਨ ਤੋਂ ਜਿਹੜੇ ਨੇ ਉਹ ਲੱਗੇ ਹੋਏ ਨੇ। ਖਾਸ ਕਰ ਉਹਨਾਂ ਨੌਜਵਾਨਾਂ ਨੂੰ ਵੀ ਹੌਸਲਾ ਅਫਜ਼ਾਈ ਕਰਨੀ ਜ਼ਰੂਰ ਬਣਦੀ ਆ ਜਿਹੜੇ ਪਹਿਲੇ ਦਿਨ ਤੋਂ ਜਿਹੜੇ ਨੇ ਉਹ ਇਹਨਾਂ ਲੋਕਾਂ ਦੇ ਮੂੰਹਾਂ ਤੱਕ ਰਾਸ਼ਨ ਪਹੁੰਚਾ ਰਹੇ ਨੇ, ਲੋਕਾਂ ਦੇ ਢਿੱਡ ਭਰ ਰਹੇ ਨੇ, ਕਿਉਂਕਿ ਲੋਕਾਂ ਦਾ ਰੋਸ ਇਹ ਆ ਕਿ ਸਰਕਾਰ ਦਾ ਬਣਦਾ ਜ਼ਿੰਮਾ ਸਰਕਾਰ ਨੇ ਨਹੀਂ ਜਿਹੜਾ ਹੈਗਾ ਉਹ ਨਿਭਾਇਆ। ਰਫਤਾਰ ਮੇਰੇ ਨਾਲ ਹੈ। ਰਫਤਾਰ, ਪਹਿਲੇ ਦਿਨ ਤੋਂ ਹਾਲਾਤ ਇਹਨਾਂ ਪਿੰਡਾਂ ਦੇ ਕੀ ਰਹੇ ਨੇ?
ਹਾਲਾਤ ਜੀ ਇਹਨਾਂ ਪਿੰਡਾਂ ਦੇ ਬਹੁਤ ਮਾੜੇ ਆ। ਦੇਖੋ ਮੈਂ ਇੱਥੇ ਆ ਕੇ ਇੱਕ ਚੀਜ਼ ਫੀਲ ਕੀਤੀ ਆ ਵੀ ਬਾਰਡਰ ਵਾਲੇ ਲੋਕਾਂ ਦੀ ਕੋਈ ਜ਼ਿੰਦਗੀ ਨਹੀਂ।
ਹਾਂ
ਜੇ ਕੱਲ ਨੂੰ ਉਧਰੋਂ ਗੋਲੀ ਚੱਲਦੀ ਆ ਤੇ ਤਾਂ ਇਹਨਾਂ ਦੇ ਵਿਚਾਰਿਆਂ ਦੇ ਘਰ ਖਾਲੀ ਕਰਾ ਦਿੰਦੇ ਆ ਜੀ।
ਹਾਂ
ਉੱਪਰ ਦੀ ਹੜ੍ਹਾਂ ਦੀ ਮਾਰ, ਠੀਕ ਹੈ ਜੀ, ਪਹਿਲਾਂ ਲੋਕਡਾਊਨ, ਫਿਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਏ, ਉਦੋਂ ਬਾਅਦ ਚੋਂ ਚੌਵੀ ਚ ਇਹਨਾਂ ਨੇ ਕਰਜ਼ੇ ਚੱਕ ਕੇ ਆਪਦੇ ਮਕਾਨ ਸੈੱਟ ਕੀਤੇ ਤੇ ਉਹ ਕਰਜ਼ਾ ਹਜੇ ਲੱਥਿਆ ਨਹੀਂ ਤੇ ਪੱਚੀ ਦੇ ਵਿੱਚ ਫੇਰ ਹੜ੍ਹਾਂ ਦੀ ਮਾਰ ਆ ਗਈ ਜੀ।
ਹਾਂ ਹੂੰ ਹਾਂ
ਤੇ ਪੈਲੀਆਂ ਕੱਚੀਆਂ ਇਹਨਾਂ ਦੀਆਂ, ਨਾ ਜ਼ਮੀਨਾਂ ਤੇ ਕੋਈ ਲੋਨ ਲੈ ਸਕਦੇ ਆ, ਨਾ ਕੁਛ ਹੋਰ ਵੀ ਪੈਸੇ ਲੈ ਕੇ ਆਪਦਾ ਘਰ-ਬਾਰ ਸੈੱਟ ਕਰ ਲਈਏ। ਇਹਨਾਂ ਦੀ ਤਾਂ ਜੀ ਬਹੁਤ ਔਖੀ ਜ਼ਿੰਦਗੀ ਆ। ਮਾੜੀ ਜੀ ਗੱਲ ਤੋਂ ਇਹਨਾਂ ਦੇ ਘਰ ਖਾਲੀ ਕਰਾ ਦਿਓ, ਚਲੋ ਜੀ ਇੱਧਰੋਂ ਜੁੱਲੀ ਬਿਸਤਰਾ ਚੱਕ ਕੇ ਉੱਧਰ ਇੱਧਰ। ਚਲੋ ਹੜ੍ਹ ਤਾਂ ਆਈ ਆਏ ਆ, ਇਹ ਉਹੀ ਸਤਲੁਜ ਦਰਿਆ ਦਾ ਪਾਣੀ ਆ ਜੀ ਜਿਹਦੇ ਵਿੱਚ ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਬੁੱਢੇ ਨਾਲੇ 'ਚ ਪਾਇਆ ਜਾਂਦਾ, ਉਹ ਪਾਣੀ ਆ ਕੇ ਇਹਦੇ ਵਿੱਚ ਮਿਲਦਾ ਸੀ।
ਹਾਂ ਹਾਂ
ਇੱਕ ਤਾਂ ਹੁਣ ਹੜ੍ਹਾਂ ਦੀ ਮਾਰ, ਉੱਤੋਂ ਦੀ ਚਮੜੀ ਦੇ ਰੋਗ, ਕੈਂਸਰ ਵਰਗੀਆਂ ਬਿਮਾਰੀਆਂ। ਹੁਣ ਤੁਸੀਂ ਦੇਖੋ, ਚਲੋ ਮੈਂ ਤਾਂ ਪੰਦਰਾਂ ਕੁ ਦਿਨ ਹੋਏ ਆ ਜੀ ਇੱਥੇ ਇਹਨਾਂ ਦੇ ਵਿੱਚ ਫਿਰਦਿਆਂ ਨੂੰ, ਜਦੋਂ ਪਾਣੀ ਸੁੱਕ ਗਿਆ ਉਦੋਂ ਬਾਅਦ ਚੋਂ ਕਿੰਨੇ ਰੋਗ ਇਹਨਾਂ ਨੂੰ ਲੱਗਣੇ ਆ।
ਹਾਂ ਹੂੰ
ਆਹ ਤੁਸੀਂ ਦੇਖੋ ਮੇਰੀ ਸਾਰੀ ਚਮੜੀ ਇੱਥੇ ਆਹ ਹੁਣ ਮਤਲਬ ਉਹ ਉਖੜਨ ਜੇ ਲੱਗ ਗਈ ਆ, ਦੇਖੋ ਤੁਸੀਂ ਹਨਾ।
ਹਾਂ ਲੱਗ ਗਿਆ, ਹਾਂ ਬਿਲਕੁਲ, ਡੈਡ ਸਕਿਨ ਹੋ ਗਈ ਹੈ।
ਹਾਂਜੀ, ਆਹ ਦੇਖੋ ਹੁਣ ਪੱਟਾਂ ਤੋਂ ਇੱਥੋਂ ਆਹ ਜਿਵੇਂ ਪਾਣੀ 'ਚ ਉਤਰਦੇ ਆ, ਆਹ ਸਾਰੇ ਦੇਖੋ ਤੁਸੀਂ ਇੱਥੇ ਆਹ ਸਾਰੀ ਇਨਫੈਕਸ਼ਨ ਹੋ ਗਈ ਜੀ ਇੱਥੇ, ਠੀਕ ਹੈ, ਇੱਥੇ ਵੀ ਆਹ ਮੂੰਹ ਸਾਰਾ ਨੱਕ ਨੂੰ ਕਿੱਥੋਂ ਹਨਾ।
ਹਾਂ ਹਾਂ ਇਨਫੈਕਸ਼ਨ, ਹਾਂ ਹਾਂ ਹਾਂ
ਹੁਣ ਚਲੋ ਮੈਂ ਤਾਂ ਪੰਦਰਾਂ ਦਿਨਾਂ ਤੋਂ ਇੱਥੇ ਆ, ਜੇ ਮੇਰਾ ਪੰਦਰਾਂ ਦਿਨ ਇੱਥੇ ਰਹਿ ਕੇ ਇਹ ਹਾਲ ਆ ਤਾਂ ਇਹ ਲੋਕਾਂ ਦਾ ਕੀ ਬਣਦਾ ਹੋਊਗਾ ਜੀ।
ਹਾਂ ਹਾਂ
ਇਹ ਇਹ ਜਦੋਂ ਸੋਚਦੇ ਆ ਨਾ, ਅੱਜ ਤੁਸੀਂ ਦੇਖੋ ਮੈਂ ਅੱਜ ਖਬਰ ਦੇਖਦਾ ਸੀਗਾ ਬੁੱਢੇ ਨਾਲੇ ਦਾ ਜਿਹੜੇ ਵਿਰੋਧ ਕਰਦੇ ਆ ਵੀ ਫੈਕਟਰੀਆਂ ਦਾ ਪਾਣੀ ਨਹੀਂ ਪੈਣਾ ਚਾਹੀਦਾ ਬੁੱਢੇ ਨਾਲੇ 'ਚ, ਵੀ ਬੁੱਢੇ ਨਾਲੇ ਦਾ ਗੰਦਾ ਪਾਣੀ ਭਾਈ ਸਤਲੁਜ ਤੋਂ ਤੁਸੀਂ ਕਿਉਂ ਪਾ ਰਹੇ ਹੋ, ਠੀਕ ਹੈ।
ਹਾਂ ਹਾਂ
ਉੱਥੇ ਡਾਈਂਗ ਨੂੰ ਬੰਦ ਕਰਨ ਦੇ ਆਰਡਰ ਆਏ ਤੇ ਡਾਈਂਗ ਐਸੋਸੀਏਸ਼ਨ ਵਾਲੇ ਜਿਹੜੇ ਹੁਣ ਬੁੱਢੇ ਨਾਲੇ ਨੂੰ ਇਹ ਹਾਂਜੀ ਹਾਂਜੀ ਉਹਨਾਂ ਨੂੰ ਜਿਹੜੇ ਕਹਿੰਦੇ ਸੀਗੇ ਐਸੋਸੀਏਸ਼ਨ ਵਾਲਿਆਂ ਨੂੰ ਭਾਈ ਤੁਸੀਂ ਡੈਂਗ ਬੰਦ ਕਰੋ, ਬੁੱਢੇ ਨਾਲੇ 'ਚ ਕਿਉਂ ਤੁਸੀਂ ਉਹ ਪਾਉਣੇ ਹੋ ਗੰਦਾ ਪਾਣੀ, ਉਹਨਾਂ ਦੇ ਉਹ ਡਾਈਂਗ ਐਸੋਸੀਏਸ਼ਨ ਵਾਲੇ ਗਲ ਪੈ ਗਏ, ਠੀਕ ਹੈ ਜੀ।
ਪਾਣੀ ਪਾ ਰਹੇ ਨੇ ਪ੍ਰਧਾਨ ਨੇ ਜੋ ਐਸੋਸੀਏਸ਼ਨ। ਹਾਂ ਬਿਲਕੁਲ
ਹੁਣ ਇਹ ਤਾਂ ਹੁਣ ਪੱਕੇ ਤੌਰ ਤੇ ਮੈਂ ਤੁਹਾਡੇ ਸਾਹਮਣੇ ਦਿਖਾ ਰਿਹਾ ਜੀ ਆਹ ਆਹ ਜੋ ਮੇਰਾ ਬੁਰਾ ਹਾਲ ਹੋਇਆਗਾ।
ਬਿਲਕੁਲ ਬਿਲਕੁਲ
ਇਹ ਲੋਕ ਤਾਂ ਇੰਨੇ ਪੀੜਤ ਨੇ, ਅਪੰਗ ਆ ਜਿਹੜੇ ਬੱਚੇ ਬਹੁਤ ਜ਼ਿਆਦਾ ਇੱਥੇ ਪੈਦਾ ਹੁੰਦੇ ਆ ਜੀ। ਕਿਉਂ? ਕਿਉਂਕਿ ਇਹੀ ਪਾਣੀ ਇਹਨਾਂ ਨੇ ਪੀਣਾਗਾ, ਇਹੀ ਪਾਣੀ ਪੀ ਕੇ ਸਰਵਾਈਵ ਕਰਨਾਗਾ, ਠੀਕ ਹੈ ਜੀ।
ਹਾਂ
ਸੋ ਇਹ ਹਾਲਾਤ ਦੇਖ ਕੇ ਤਾਂ ਮਤਲਬ ਬਹੁਤ ਜ਼ਿਆਦਾ ਜੀ ਰੂਹ ਕੰਬਦੀ ਆ ਦੇਖ ਕੇ ਜੀ।
ਪਰ ਮੈਨੂੰ ਲੱਗਦਾ ਵੀ ਲੋਕ ਜਿਹੜੇ ਨੇ ਫਿਰ ਵੀ ਚੜ੍ਹਦੀ ਕਲਾ ਵਾਲੇ ਨੇ।
ਪੂਰੇ ਚੜ੍ਹਦੀ ਕਲਾ ਵਾਲੇ ਆ ਜੀ।
ਹਾਂ
ਹੁਣ ਆਪਾਂ ਤੇਜਾ ਰਹੇਲਾ ਜਾ ਕੇ ਆਏ ਆ, ਕਿਵੇਂ ਜਕਾਰੇ ਛੱਡਦੇ ਆ ਆਪਾਂ ਨੂੰ ਦੇਖ ਕੇ।
ਬਿਲਕੁਲ
ਤੇ ਮੈਂ ਇੱਥੇ ਬਾਪੂ ਜੀ ਦਿਖਾਉਣਾ ਤੁਹਾਨੂੰ, ਮੈਂ ਕੱਲ ਨਾ ਬਾਪੂ ਜੀ ਕੋਲੇ ਗਿਆ, ਬਾਪੂ ਬਾਪੂ ਨੂੰ ਮੈਂ ਕਿਹਾ ਵੀ, ਬਾਪੂ ਕਹਿੰਦਾ ਵੀ ਇੱਕ ਕਹਿੰਦਾ ਤੁਹਾਡੀ ਖਾਲਸੇ ਵਾਲੀ ਹੋਈ ਕਹਿੰਦਾ ਕਿਸ਼ਤੀ ਆਉਂਦੀ ਆ ਸਾਡੇ ਕੋਲ, ਕਹਿੰਦਾ ਕਹਿੰਦਾ ਸਰਕਾਰਾਂ ਤੋਂ ਕਹਿੰਦਾ ਅਸੀਂ ਕੋਈ ਆਸ ਨਹੀਂ ਰੱਖਦੇ, ਕਹਿੰਦਾ ਸਰਕਾਰਾਂ ਤਾਂ ਚਾਹੁੰਦੀਆਂ ਨੇ ਵੀ ਅਸੀਂ ਉਹਨਾਂ ਉਹਨਾਂ ਮੂਹਰੇ ਹੱਥ ਅੱਡੀਏ, ਕਹਿੰਦਾ ਪਰ ਸਾਨੂੰ ਪਤਾ ਵੀ ਜਿੰਨਾ ਚਿਰ ਖਾਲਸਾ ਪੰਥ ਹੈਗਾ ਨਾ ਰਹਿੰਦੀ ਦੁਨੀਆ ਤੱਕ, ਕਹਿੰਦਾ ਸਾਨੂੰ ਸਰਕਾਰਾਂ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ।
ਹਾਂ ਹਾਂ ਅੱਛਾ ਹਾਂ ਹਾਂ
ਇਹ ਜਜ਼ਬਾ ਜੀ ਇਹਨਾਂ ਲੋਕਾਂ ਦੇ ਵਿੱਚ ਪੂਰੇ ਚੜ੍ਹਦੀ ਕਲਾ ਵਾਲੇ। ਹੁਣ ਜੇ ਸਾਡੇ ਵਰਗਿਆਂ ਦੇ ਇੱਕ ਵਾਰ ਮਾਰ ਪੈ ਜੇ ਆਪਣੇ ਉੱਠਿਆ ਨਹੀਂ ਜਾਂਦਾ।
ਬਿਲਕੁਲ ਹਾਂ
ਮਾੜੀ ਜੀ ਆਪਾਂ ਨੂੰ ਹੋ ਜੇ ਨਾ ਵੀ ਘਰ ਦੇ ਵਿੱਚ ਪਾਣੀ ਦਾ ਗਲਾਸ ਡੁੱਲ ਜੇ ਤਾਂ ਸਾਰੇ ਪਰਿਵਾਰ ਤੇ ਉਹ ਹੋ ਜਾਂਦਾ ਵੀ ਆਹ ਕੀ ਹੋ ਗਿਆ, ਫਰਿੱਜ ਤੇ ਟੀਵੀ ਤੇ ਪਾਣੀ ਡੁੱਲ ਜੇ।
ਹਾਂ
ਹੁਣ ਇਹਨਾਂ ਦਾ ਕੀ ਆ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸਮਾਨ ਇੱਧਰੋਂ ਚੱਕ ਕੇ ਕਦੇ ਉੱਧਰ, ਹਰ ਸਾਲ ਹੀ ਐਂ ਕਰਦੇ ਆ। ਅੱਧਾ ਸਮਾਨ ਤਾਂ ਇਹਨਾਂ ਦਾ ਕਦੇ ਇੱਧਰੋਂ ਉੱਧਰ ਲੈ ਗਏ, ਉੱਧਰੋਂ ਇੱਧਰ, ਐਂ ਟੁੱਟ ਟੁੱਟ ਜਾਂਦਾ।
ਹੁਣ ਕੁਝ ਮੁੰਡਿਆਂ ਦੀਆਂ ਤਾਂ ਜੀ ਜੁਆਇਨਿੰਗਾਂ ਸੀਗੀਆਂ ਵਿਚਾਰਿਆਂ ਦੀਆਂ, ਤੇ ਉਧਰ ਦੀ ਪਾਣੀ ਆ ਗਿਆ ਤੇ ਹੁਣ ਬੰਨ ਤੇ ਜਾਇਆ ਨਹੀਂ ਗਿਆ, ਕਿਉਂਕਿ ਦਰਿਆ ਚਾਲੀ ਫੁੱਟ ਆ, ਇੱਥੇ ਚਲੋ ਦਸ ਪੰਦਰਾਂ ਫੁੱਟ ਪਾਣੀ ਆ, ਉਧਰ ਜਾਇਆ ਨਹੀਂ ਗਿਆ, ਨੌਕਰੀਆਂ ਵੀ ਵਿੱਚ ਹੀ ਰਹਿ ਗਈਆਂ ਜੀ।
ਅੱਛਾ। ਹਾਂ ਹਾਂ ਬਿਲਕੁਲ। ਹਾਂ
ਤੇ ਇੱਕ ਗੱਲ ਹੋਰ ਜੀ, ਕੱਚੀਆਂ ਪੈਲੀਆਂ ਨੇ, ਝੋਨੇ ਦੀ ਲਵਾਈ ਆਪਣੀ ਕਿੰਨੇ ਆ?
ਹਾਂ
ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਝੋਨੇ ਦੀ ਲਵਾਈ ਆ।
ਬਿਲਕੁਲ।
ਤੇ ਸਰਕਾਰ ਨੇ ਇਹਨਾਂ ਨੂੰ ਇੱਕ ਕਿੱਲੇ ਦਾ ਪਤਾ ਕਿੰਨਾ ਦਿੱਤਾ ਜੀ ਦੋ ਹਜ਼ਾਰ ਤੇਈ ਚ? ਛੇ ਹਜ਼ਾਰ ਰੁਪਈਆ, ਛੇ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਇਹਨਾਂ ਨੂੰ ਦਿੱਤਾ ਗਿਆ ਜੀ, ਵੀ ਤੁਹਾਡੀ ਫਸਲ ਖਰਾਬ ਹੋ ਗਈ ਇੱਕ ਕਿੱਲੇ ਦੀ, ਆ ਚੱਕੋ ਛੇ ਹਜ਼ਾਰ। ਹੁਣ ਛੇ ਹਜ਼ਾਰ ਦਾ ਝੋਨੇ ਦੀ ਲਵਾਈ ਆ ਜੀ, ਸੱਤਰ ਹਜ਼ਾਰ ਰੁਪਈਆ ਦਾ ਠੇਕਾ ਹੈਗਾ ਕਿੱਲੇ ਦਾ।
ਠੀਕ ਹੈਗਾ।
ਤੇ ਇਹ ਤਾਂ ਹੁਣ ਇੱਕ ਹਿਸਾਬ ਨਾਲ ਮਜ਼ਾਕ ਹੀ ਕਰ ਰਹੀਆਂ ਨੇ ਜੀ।
ਤੁਸੀਂ ਵੀ ਤੁਸੀਂ ਪੰਦਰਾਂ ਦਿਨਾਂ ਤੋਂ ਇਹਨਾਂ ਪਿੰਡਾਂ 'ਚ ਫਿਰਦੇ ਹੋ, ਤੁਸੀਂ ਸਰਕਾਰ ਦੇ ਨੁਮਾਇੰਦੇ ਜ਼ਰੂਰ ਆਉਂਦੇ ਨੇ, ਪਰ ਉਹ ਬੰਨਾਂ ਤੋਂ ਆ ਕੇ ਜਾਇਜ਼ਾ ਕਹਿੰਦੇ ਜਾਇਜ਼ਾ ਲੈ ਕੇ ਮੁੜ ਜਾਂਦੇ ਨੇ। ਜੇ ਗਰਾਊਂਡ ਦੀ ਗੱਲ ਕਰਾਂ ਤਾਂ ਗਰਾਊਂਡ ਤੇ ਸਰਕਾਰ ਦੇਖੀ ਕਿਤੇ ਤੁਰਦੀ ਫਿਰਦੀ, ਜਿਹੜੀ ਕਹਿੰਦੀ ਸੀ ਵੀ ਸੱਥਾਂ ਤੋਂ ਚੱਲੂ, ਗਰਾਊਂਡ ਤੋਂ ਚੱਲੂ, ਗਰਾਊਂਡ ਤੇ ਸਰਕਾਰ ਦੇਖੀ?
ਹੁਣ ਜੀ ਦੇਖੋ, ਉਹ ਤਾਂ ਆਪਾਂ ਨੂੰ ਸਾਰਾ ਕੁਝ ਦੀਂਦਾ ਹੈਗਾ ਜੀ ਸੋਸ਼ਲ ਮੀਡੀਆ ਤੇ, ਹਨਾ, ਵੀ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ।
ਹਾਂ
ਹੁਣ ਸਰਕਾਰ ਚਲੋ ਆ ਰਹੀ ਆ, ਹਾਲ ਚਾਲ ਪੁੱਛਣ ਆ ਰਹੇ ਆ, ਪਰ ਜੀ ਜੇ ਮੈਂ ਇੱਕ ਗੱਲ ਆਖਾਂ ਵੀ ਜਿਹੜੇ ਆਪਾਂ ਨੁਮਾਇੰਦੇ ਚੁਣ ਕੇ ਭੇਜਿਆ ਉਹਨਾਂ ਦਾ ਕੰਮ ਹੈਗਾ ਗਾ, ਜਦੋਂ ਉਹਨਾਂ ਨੂੰ ਪਤਾ ਸੀ ਵੀ ਪਹਿਲਾਂ ਹੀ ਹੜ੍ਹ ਆ ਰਹੇ ਆ ਤਾਂ ਪਹਿਲਾਂ ਹੀ ਉਹਨਾਂ ਨੇ ਕਿਉਂ ਨਹੀਂ ਰੋਕਥਾਮ ਦੇ ਜਿਹੜੇ ਪ੍ਰਬੰਧ ਕੀਤੇ?
ਹਾਂ ਹਾਂ
ਉੱਨੀ ਸੌ ਅਠਾਸੀ ਦੇ ਵਿੱਚ ਚਲੋ ਆਪਾਂ ਨੂੰ ਪਤਾ ਵੀ ਆਪਣੇ ਕੋਲੇ ਇਕਵਿਪਮੈਂਟ ਜਿਹੜੇ ਘੱਟ ਸੀਗੇ, ਠੀਕ ਹੈ, ਸੋਰਸ ਆਪਣੇ ਕੋਲ ਉਨੇ ਹੈ ਨਹੀਂ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਆਪਣੇ ਕੋਲ ਇੰਨੇ ਜ਼ਿਆਦਾ ਸੋਰਸ ਨੇ, ਇੰਨੇ ਜ਼ਿਆਦਾ ਮਤਲਬ ਕਿਸ਼ਤੀਆਂ ਨੇ, ਹੋਰ ਆਪਣੇ ਕੋਲ ਸੌ ਪ੍ਰਬੰਧ ਨੇ, ਟੈਕਨੋਲੋਜੀ, ਡੈਮ ਵੀ ਬਣੇ ਨੇ, ਹਨਾ, ਤੇ ਆਪਾਂ ਕਿੰਨੀਆਂ ਆਪਾਂ ਨਾਲੇ ਬਣਾਏ ਨੇ, ਸੂਏ, ਹਨਾ, ਤੇ ਫੇਰ ਵੀ ਆਪਾਂ ਜੇ ਅਠਾਸੀ ਵਰਗੇ ਹਾਲਾਤ ਇੰਨੇ ਸੋਰਸ ਹੋਣ ਤੋਂ ਬਾਅਦ ਵੀ ਜੇ ਪੈਦਾ ਕਰਨੇ ਆ, ਇਹਦਾ ਮਤਲਬ ਜੀ ਫਿਰ ਤਾਂ ਸਰਕਾਰ ਫੇਲ ਆ, ਫਿਰ ਤਾਂ ਆਪਣਾ।
ਹਾਂ ਰਿਸੋਰਸਸ ਹੈ ਨਹੀਂ ਸੀ ਉਹਨੇ, ਟੈਕਨੋਲੋਜੀ ਬਹੁਤ ਵੱਧ ਗਈ ਉਹਦੇ ਨਾਲ। ਬਿਲਕੁਲ। ਹਾਂ ਹਾਂ ਹਾਂ।
ਤੇ ਹੁਣ ਜੇ ਆਪਾਂ ਪਜਾਮੇ ਚੱਕ ਕੇ ਜੇ ਕੋਈ ਸਰਕਾਰੀ ਨੁਮਾਇੰਦੇ ਵਿੱਚ ਆਉਂਦੇ ਆ ਵੀ ਉਹਨਾਂ ਦਾ ਇਹ ਕੰਮ ਨਹੀਂ ਸੀ, ਇਹ ਤਾਂ ਜੋ ਖਾਲਸੇ ਨੇ ਵੀ ਉਹ ਕਰ ਲੈਣਾ ਸੀ। ਤੁਸੀਂ ਹੜ੍ਹਾਂ ਦੀ ਰੋਕਥਾਮ ਲਈ ਜਦੋਂ ਤੁਹਾਨੂੰ ਪਤਾ ਪਹਿਲਾਂ ਵੀ ਤੁਸੀਂ ਕਿਉਂ ਨਹੀਂ ਪ੍ਰਬੰਧ ਕੀਤੇ? ਸਭ ਤੋਂ ਵੱਡਾ ਸਵਾਲ ਤਾਂ ਜੀ ਇਹ ਬਣਦਾ ਗਾ। ਹੁਣ ਬਾਕੀ ਚਲੋ ਮਾਲਕ ਜਾਣਦਾ ਜੀ, ਇਹ ਤਾਂ ਹੁਣ ਸਾਰਿਆਂ ਨੂੰ ਆਪਾਂ ਨੂੰ ਦਿਸੀ ਜਾਂਦਾ ਗਾ। ਹੁਣ ਚਲੋ ਮੈਂ ਤਾਂ ਕੀ ਕਹਿਣਾ ਜੀ।
ਪਰ ਇਹਨਾਂ ਜਿਵੇਂ ਤੁਸੀਂ ਗੱਲ ਕਰੀਏ, ਇਹਨਾਂ ਨੂੰ ਤਾਂ ਵੀ ਪੰਦਰਾਂ ਦਿਨ ਰਹਿ ਕੇ ਸਾਡੇ ਆਹ ਹਾਲਾਤ ਹੋ ਗਏ ਨੇ, ਇਹਨਾਂ ਨੇ ਤਾਂ ਸਾਰੀ ਉਮਰ ਰਹਿਣਾ। ਮੈਨੂੰ ਲੱਗਦਾ ਇਹ ਤਾਂ ਫਿਰ ਬਿਮਾਰੀਆਂ ਦੇ ਨਾਲ ਘਿਰੇ ਹੀ ਰਹਿਣਾ ਇਹਨਾਂ ਲੋਕਾਂ ਨੇ ਤਾਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਬਿਮਾਰੀਆਂ ਨੇ। ਹੋਰ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ, ਆਹ ਮੇਰੀ ਚਮੜੀ ਸਾਰੀ ਉੱਠ ਖੜੀ ਜੀ, ਆਹ ਆਹ ਪਾਕ ਪੈ ਗਈ ਪੈਰ ਦੇ ਵਿੱਚ, ਠੀਕ ਹੈ, ਆਹ ਚਮੜੀ ਉੱਠ ਖੜੀ ਆ ਥੱਲੋਂ, ਪੈਰ ਸਾਰੇ ਮੇਰੇ ਤਾਂ ਗਲ ਰਹੇ ਆ ਜੀ ਪੈਰ ਹੌਲੀ ਹੌਲੀ।
ਹਾਂ ਬਿਲਕੁਲ। ਹਾਂ
ਹੁਣ ਮੈਂ ਤਾਂ ਤਾਂ ਸੋਚਦਾ ਵੀ ਲੋਕ ਯਾਰ ਸਰਵਾਈਵ ਕਿਵੇਂ ਕਰੀ ਜਾਂਦੇ ਆ ਇਹ।
ਹਾਂ
ਜਿਵੇਂ ਆਪਾਂ ਕਹਿਣੇ ਹੁੰਨੇ ਆ ਵੀ ਪਰਮਾਤਮਾ ਔਖੀ ਘੜੀ ਉਹ ਤੇ ਹੀ ਲੈ ਕੇ ਆਉਂਦਾ ਜਿਹਦਾ ਪਰਮਾਤਮਾ ਨੂੰ ਪਤਾ ਵੀ ਇਹਨੇ ਔਖੀ ਘੜੀ ਨੂੰ ਪਾਰ ਕਰਕੇ ਲੰਘ ਜਾਣਾ।
ਹਾਂ
ਸ਼ਾਇਦ ਇਹ ਲੋਕ ਆਪਣੇ ਨਾਲੋਂ ਜ਼ਿਆਦਾ ਜੁਝਾਰੂ ਨੇ, ਜ਼ਿਆਦਾ ਜਜ਼ਬੇ ਵਾਲੇ ਆ, ਠੀਕ ਆ, ਬਹੁਤ ਤਕੜੇ ਆ ਇਹ ਲੋਕ ਜਿਹੜੇ ਇੰਨਾ ਕੁ ਸਹਿ ਲੈਂਦੇ ਆ, ਹਰ ਸਾਲ ਮਾਰ ਸਹਿ ਲੈਂਦੇ ਆ, ਫੇਰ ਵੀ ਯਾਰ ਹਾਸੇ ਚਿਹਰਿਆਂ ਤੇ ਆਏ ਚੜ੍ਹਦੀ ਕਲਾ ਵਾਲੇ ਲੋਕ, ਬਾਰਡਰਾਂ ਵਾਲੇ ਹਨਾ, ਬਹੁਤ ਹਿੰਮਤੀ ਲੋਕ ਨੇ ਜੀ, ਬਹੁਤ ਜ਼ਿਆਦਾ।
ਹਾਂ ਹਾਂ। ਹੂੰ। ਇੱਕ ਗੱਲ ਹੋਰ ਵੀ, ਜਿਵੇਂ ਮੈਂ ਕਿਹਾ ਵੀ ਜਿਹੜੇ ਲੋਕ ਪਹਿਲੇ ਦਿਨ ਤੋਂ ਲੱਗੇ ਹੋਏ ਨੇ ਉਹਨਾਂ ਨੂੰ ਸਲਾਉਣਾ ਵੀ ਬਣਦਾ, ਪਰ ਸੋਸ਼ਲ ਮੀਡੀਆ ਤੇ ਤੁਹਾਡੇ ਤੇ ਸਵਾਲ ਵੀ ਬਹੁਤ ਚੁੱਕਦੇ ਨੇ ਕਿ ਪੰਜਾਬ ਦੀ ਗੱਲ ਕਰਨ ਲੱਗ ਜਾਂਦੇ ਨੇ ਸੋਸ਼ਲ ਮੀਡੀਆ ਤੇ ਬਹਿ ਕੇ, ਘਰਾਂ ਦੇ ਵਿੱਚ ਬੈਠ ਕੇ, ਅਸਲ ਗਰਾਊਂਡ ਤੇ ਕਹਿੰਦੇ ਕਰਦੇ ਕੀ ਨੇ? ਤਾਂ ਪਰ ਕੁਝ ਹੁਣ ਹੈਗੇ ਨੇ ਜਿਹੜੇ ਗਰਾਊਂਡ ਤੇ ਲੱਗੇ ਹੋਏ ਨੇ।
ਹਾਂਜੀ, ਜਿਹੜੇ ਜੀ ਆ ਗਰਾਊਂਡ ਤੇ ਆ ਕੇ ਕਰਦੇ ਆ ਹਨਾ, ਮਤਲਬ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ।
ਹਾਂ
ਹੁਣ ਮੈਂ ਕਈ ਦੇਖਿਆ ਜਦੋਂ ਵੱਡੇ ਵੱਡੇ ਸਿੰਗਰ ਆਉਂਦੇ ਆ ਜੀ, ਸਾਡੇ ਲੋਕ ਉਹਨਾਂ ਦਾ ਵਿਰੋਧ ਕਰਨ ਲੱਗ ਜਾਂਦੇ ਆ ਵੀ ਵੱਡੇ ਸਿੰਗਰ ਆ ਕੇ ਫੋਟੋਆਂ ਪਾ ਕੇ ਜਾਂਦੇ ਆ।
ਹਾਂ
ਪਰ ਮੈਂ ਤੁਹਾਨੂੰ ਇੱਕ ਦਿਲ ਦੀ ਗੱਲ, ਸੱਚੀ ਗੱਲ ਕਹਿਣਾ ਜੀ, ਜੇ ਕੋਈ ਸਿੰਗਰ ਆ ਕੇ ਫੋਟੋ ਨਾ ਨਾ ਪਾਵੇ, ਲੋਕੀ ਕਹਿੰਦੇ ਆ ਤੂੰ ਦੱਸ ਕਿੱਥੇ ਜਾ ਕੇ ਆਇਆ, ਲੋਕ ਸਰਟੀਫਿਕੇਟ ਮੰਗਦੇ ਆ ਜੀ, ਉਹਨਾਂ ਨੂੰ ਫੋਟੋ ਤਾਂ ਖਿੱਚਣੀ ਪੈਂਦੀ ਆ।
ਹਾਂ ਹਾਂ ਬਿਲਕੁਲ। ਹਾਂ
ਮੈਂ ਤਾਂ ਇੱਕ ਗੱਲ ਕਹਿਣਾ ਵੀ ਜੇ ਕੋਈ ਸਿੰਗਰ ਆਉਂਦਾ ਹੈਗਾ ਹੜ੍ਹ ਪੀੜਤਾਂ ਦੀ ਸੇਵਾ ਲਈ, ਉਹ ਕੁਛ ਦੇ ਕੇ ਹੀ ਜਾਂਦਾ ਹੈਗਾ, ਪੰਜ ਲੱਖ ਰੁਪਈਆ, ਦਸ ਲੱਖ ਰੁਪਈਆ ਹਨਾ, ਦੋ ਲੱਖ, ਚਲੋ ਰਾਸ਼ਨ ਤਾਂ ਲੈ ਕੇ ਆਉਂਦਾ, ਬਸ ਤੁਸੀਂ ਯਾਰ ਵਿਰੋਧ ਨਾ ਕਰੋ।
ਹਾਂ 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 ਹਾਂ।
ਆਹ ਕੱਲ ਗੁਲਾਬ ਸਿੱਧੂ ਬਾਈ ਦਾ ਇੱਥੇ ਕਿਸੇ ਨੇ ਕਰਤਾ ਜੀ ਵਿਰੋਧ, ਉਹ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ।
ਵਿਰੋਧ ਇੱਥੇ ਹੋਇਆ ਸੀ ਬਾਈ। ਹਾਂ
ਉਹ ਬੰਦੇ ਨੇ, ਉਹ ਕਹਿੰਦਾ ਵੀ ਪੰਜ ਲੱਖ ਰੁਪਏ ਦਾ ਡੀਜ਼ਲ, ਕਹਿੰਦਾ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਵੀ ਮੇਰੇ ਵੱਲੋਂ ਆ।
ਬਿਲਕੁਲ।
ਇਦੂ ਉੱਤੇ ਬੰਦਾ ਕੀ ਕਰ ਦਵੇ?
ਹਾਂ
ਪੰਜਾਬੀ ਹੋਣ ਦੇ ਨਾਤੇ ਫਰਜ਼ ਨਿਭਾ ਰਿਹਾ ਯਾਰ, ਆਪਾਂ ਫੇਰ ਵੀ ਉਹਨਾਂ ਨੂੰ ਕਹੀ ਜਾਈਏ, ਸਾਨੂੰ ਹੌਸਲਾ ਆਉਂਦਾ।
ਹਾਂ
ਹਰਫ ਚੀਮਾ ਬਾਈ ਆਇਆ, ਕਹਿੰਦਾ ਰਫਤਾਰ ਪੈਨ ਕਾਪੀ ਦੇ ਘਰ ਨੋਟ ਕਰ ਲਾ, ਮੈਨੂੰ ਦੱਸੀ, ਕਹਿੰਦਾ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਆਪਾਂ ਇਹਨਾਂ ਦੀਆਂ ਛੱਤਾਂ ਪਵਾ ਕੇ ਦੇਵਾਂਗੇ, ਜਿਨ੍ਹਾਂ ਦੀਆਂ ਮੱਝਾਂ ਰੁੜ ਗਈਆਂ ਉਹਨਾਂ ਦਾ ਕਾਰੋਬਾਰ ਆਪਾਂ ਜਿਹੜੇ ਪੰਜ ਪੰਜ ਸਾਲ ਪਿੱਛੇ ਚਲੇ ਗਏ ਬਾਂਹ ਤੋਂ ਫੜ ਕੇ ਫੇਰ ਬਰਾਬਰ ਖੜੇ ਕਰਨੇ ਆ, ਪੈਰਾਂ ਸਿਰ ਕਰਾਂਗੇ, ਤੂੰ ਕਹਿੰਦਾ ਨੋਟ ਕਰ ਲਈ।
ਹਾਂ ਪੈਰਾਂ ਸਿਰ ਕਰਾਂਗੇ। ਹਾਂ
ਯਾਰ ਇਦੂ ਵੱਡੀ ਗਾ ਹੋਰ ਮੈਂ ਕੀ ਕੀ ਆਖਦਾ ਜੀ ਹੁਣ ਮੈਂ ਗੱਲਾਂ ਹਨਾ, ਜੇ ਆਪਾਂ ਦੱਸਾਂ ਤੇ ਆਈਏ।
ਹਾਂ
ਆ ਹਰਜੀਤ ਹਰਮਨ ਬਾਈ, ਠੀਕ ਹੈ ਜੀ, ਦੂਜਾ ਰਵਿੰਦਰ ਗਰੇਵਾਲ, ਦੋ ਵੋਟਾਂ ਦੇ ਕੇ ਗਏ ਜੀ ਹਨਾ, ਗਿਆਰਾਂ ਲੱਖ ਦੀਆਂ ਦੋ ਵੋਟਾਂ।
ਵੋਟ ਦੇ ਕੇ ਰਵਿੰਦਰ ਗਰੇਵਾਲ। ਹਾਂ
ਹੁਣ ਲੋਕੀ ਤਾਂ ਆਈ ਆ ਵੀ ਫੋਟੋ ਖਿੱਚ ਕੇ ਪਾਤੀ। ਹੁਣ ਜੀ ਦੇਖੋ ਇਹ ਸੇਵਾ ਹਰਜੀਤ ਹਰਮਨ ਦਾ ਐਡਾ ਜੀ ਭੋਲਾ ਬੰਦਾ, ਉਹ ਤਾਂ ਕਹਿੰਦਾ ਯਾਰ ਵੀਡੀਓ ਵੀ ਨਹੀਂ ਪਾਉਣੀ ਤੁਸੀਂ ਕਿਸ਼ਤੀਆਂ ਦੀ। ਮੈਂ ਕਿਹਾ ਨਹੀਂ ਯਾਰ ਬਾਈ, ਜਦੋਂ ਤੁਸੀਂ ਤੁਹਾਡੇ ਜਦੋਂ ਕੋਈ ਲੋਕ ਤੁਹਾਨੂੰ ਨਿੰਦਦੇ ਆ ਜਦੋਂ ਹਨਾ, ਫਿਰ ਚੰਗੇ ਕਰਮ ਵੀ ਤਾਂ ਤੁਹਾਡੇ ਅੱਗੇ ਆਉਣੇ ਚਾਹੀਦੇ ਆ ਯਾਰ।
ਦਿਖਾ ਦਿਓ। ਹਾਂ ਹਾਂ
ਪੰਜਾਬੀ ਹੋਣ ਦੇ ਨਾਤੇ ਮੈਂ ਤਾਂ ਐਂ ਕਹਿਣਾ ਜਿਹੜਾ ਬੰਦਾ ਆਉਂਦਾ ਗਾ ਉਹਨੂੰ ਜਾਂ ਉਹ ਹੌਸਲਾ ਵਧਾਉਣ ਦਾ, ਸਾਨੂੰ ਕਿੰਨਾ ਹੌਸਲਾ ਹੋਇਆ ਵੀ ਦੋ ਬੇੜੀਆਂ ਆਪਣੇ ਕੋਲ ਹੋਰ ਆ ਗਈਆਂ, ਹੁਣ ਆਪਾਂ ਲੰਗਰ ਪਾਣੀ ਉੱਧਰ ਫੇਰ ਆਪਾਂ ਪਹੁੰਚਦਾ ਕਰਾਂਗੇ।
ਹਾਂ ਬਿਲਕੁਲ।
ਇੱਕ ਸਾਨੂੰ ਵੀ ਹੌਸਲਾ ਹੋ ਗਿਆ ਵੀ ਹਾਂ ਵੀ ਜੇ ਆਪਾਂ ਕੱਲ੍ਹ ਨੂੰ ਕਿਸੇ ਦਾ, ਹੁਣ ਮੈਂ ਇੰਨਾ ਜੋਗਾ ਥੋੜ੍ਹੀ ਕਿਸੇ ਦਾ ਘਰ ਪਵਾ ਦੂੰ, ਪਰ ਮੈਨੂੰ ਹੌਸਲਾ ਵੀ ਜੇ ਕੋਈ ਹੜ੍ਹ ਪੀੜਤ ਮੇਰੇ ਨਾਲ ਸੰਪਰਕ ਕਰੂਗਾ, ਪਿੱਛੇ ਮੇਰੇ ਭਰਾ ਖੜੇ ਆ, ਮੈਂ ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਪੈਰਾਂ ਸਿਰ ਕਰ ਸਕਦਾ।
ਹਾਂ ਬਿਲਕੁਲ। ਭਰਾ ਖੜੇ ਆ। ਹਾਂ
ਇਹ ਜਿਹੜੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ ਜੀ ਆਪਾਂ ਨੂੰ।
ਹਾਂ। ਪਰ ਮੈਨੂੰ ਇਹ ਲੱਗਦਾ ਵੀ ਸ਼ਾਇਦ ਜੇ ਅੱਜ ਕਲਾਕਾਰ ਭਾਈਚਾਰੇ ਦੇਖੀਏ, ਜਿਵੇਂ ਕਲਾਕਾਰ ਭਰਾਵਾਂ ਨੇ ਪੰਜਾਬ ਦੇ ਲਈ ਇਸ ਵਾਰੀ ਪੈਸਾ ਭਰਾਇਆ ਕਰੋੜਾਂ, ਮਨਕੀਰਤ ਔਲਖ ਦੀ ਗੱਲ ਕਰੀਏ, ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਬਾਈ ਕਰਨ ਔਜਲੇ ਦੀ ਗੱਲ ਕਰੀਏ, ਹੋਰ ਬੜੇ ਕਲਾਕਾਰ ਨੇ, ਸ਼ਾਇਦ ਨਾਮ ਘੱਟ ਪੈ ਜਾਣ, ਕਰੋੜਾਂ ਕਰੋੜਾਂ, ਮਤਲਬ ਸਰਕਾਰ ਤੋਂ ਮੂਹਰੇ ਤਾਂ ਕਲਾਕਾਰ ਭਰਾ ਹੋ ਕੇ ਖੜ ਗਏ।
ਹੁਣ ਮਨਕੀਰਤ ਔਲਖ ਨੇ ਵੀ ਇਹੀ ਗੱਲ ਕਹੀ ਆ ਜੀ, ਉਹ ਕਹਿੰਦਾ ਵੀ ਪੰਜਾਬ ਨੇ ਤਾਂ ਕਹਿੰਦਾ ਆਪਦੇ ਆਪ ਨੂੰ ਆਪ ਹੀ ਸਾਂਭ ਲੈਣਾ ਗਾ, ਸਾਨੂੰ ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ।
ਹਾਂ ਹਾਂ
ਹੁਣ ਉਹਨੇ ਪੰਜ ਕਰੋੜ ਦਾ ਉਹਨੇ ਐਲਾਨ ਕਰਤਾ ਜੀ ਹਨਾ।
ਬਿਲਕੁਲ।
ਉਧਰੋਂ ਹੁਣ ਬਾਲੀਵੁੱਡ ਦੇ ਵੀ ਕਈ ਆਏ ਆ, ਪਤਾ ਨਹੀਂ ਕਿਹੜਾ ਅਕਸ਼ੇ ਕੁਮਾਰ ਜੀ, ਉਹ ਉਹਨਾਂ ਨੇ ਵੀ ਪੰਜ ਕਰੋੜ ਦਾ ਐਲਾਨ ਕਰਤਾ ਜੀ।
ਅਕਸ਼ੇ ਕੁਮਾਰ। ਹਾਂ
ਤੇ ਇਹ ਬਹੁਤ ਵੱਡੀਆਂ ਗੱਲਾਂ ਨੇ ਜੀ। ਉਹ ਇੱਕ ਗੱਲ ਹੋਰ, ਹਰਜੀਤ ਹਰਮਨ ਨੇ ਵੀ ਇਹੀ ਗੱਲ ਕਹੀ ਸੀ, ਉਹ ਕਹਿੰਦਾ ਯਾਰ ਅਸੀਂ ਤਾਂ ਸਾਨੂੰ ਤੂੰ ਤੁਸੀਂ ਬਣਾਇਆ, ਤੁਸੀਂ ਵੀ ਸਾਡੇ ਸ਼ੋਅ ਬੁੱਕ ਕਰਾਉਣੇ ਆ, ਹੁਣ ਜੇ ਇਹਨਾਂ ਨੂੰ ਪੈਰਾਂ ਸਿਰ ਕਰਾਂਗੇ ਗਾਹਾਂ ਇਹ ਆਪਦਾ ਕਾਰੋਬਾਰ ਕਰਨਗੇ, ਮਾੜਾ ਜਿਹਾ ਧੱਕਾ ਲਾਉਣਾ ਹੁੰਦਾ ਅੱਗੇ ਦਾ ਬੰਦਾ ਆਪ ਚੱਲ ਪੈਂਦਾ, ਫਿਰ ਇਹਨਾਂ ਨੇ ਕੀ ਪਤਾ ਕੀ ਬਣ ਜਾਣਾ ਜੀ, ਫਿਰ ਇਹਨਾਂ ਨੇ ਉਹਨਾਂ ਦੇ ਸ਼ੋਅ ਲਵਾਉਣੇ ਆ।
ਹਾਂ ਹਾਂ ਹਾਂ
ਪਰ ਹੁਣ ਆਏ ਆ ਜਦੋਂ ਇਹ ਗਾਇਕ ਆਇਆ ਆਪਾਂ ਨੂੰ ਹੌਸਲਾ ਅਫਜ਼ਾਈ, ਗਾਇਕ ਆ ਚਾਹੇ ਐਕਟਰ ਆ ਚਾਹੇ ਕੋਈ ਸੰਸਥਾ ਚਾਹੇ ਕੋਈ ਸਮਾਜ ਸੇਵੀ ਆ, ਜਿਹੜਾ ਆਉਂਦਾ ਨਾ ਉਹਦਾ ਐ ਵਿਰੋਧ ਨਾ ਕਰੋ।
ਹੂੰ ਹੂੰ
ਜਿਹੜਾ ਹੋਇਆ ਮੈਨੂੰ ਬੜਾ ਦੁੱਖ ਹੋਇਆ ਉਹ ਗੁਲਾਬ ਸਿੱਧੂ ਵਾਲਾ ਜੀ, ਹਾਂ ਬਹੁਤ ਬਹੁਤ ਦੁੱਖ ਹੋਇਆ ਜੀ ਮੈਨੂੰ ਦਿਲੋਂ ਦੁੱਖ।
ਜਿਹੜਾ ਕਰਿਆ ਪਰ ਮੈਨੂੰ ਲੱਗਦਾ ਵੀ ਸ਼ਾਇਦ ਜੇ ਅੱਜ ਕਲਾਕਾਰ ਨਾ ਹੁੰਦੇ ਤਾਂ ਜਿਵੇਂ ਹੁਣ ਲੋਕਾਂ ਦਾ ਜ਼ਿੰਮਾ ਚੁੱਕਿਆ, ਜਿਵੇਂ ਕਲਾਕਾਰ ਭਾਈਚਾਰਾ ਜਿਹੜਾ ਹੈਗਾ ਉਹ ਉਹ ਨਾ ਹੁੰਦਾ, ਜਿਵੇਂ ਤੁਹਾਨੂੰ ਹਰਫ ਬਾਈ ਨੇ ਗੱਲ ਕਰੀ ਆ ਵੀ ਯਾਰ ਕੱਲੇ ਕੱਲੇ ਦਾ ਘਰ ਪਾਉਣਾ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹ ਲੋਕ ਤਾਂ ਆਪਦੇ ਆਪਦਾ ਜਿਹੜੇ ਹਾਲਾਤ ਆ ਉਹਨਾਂ ਤੇ ਹੀ ਰਹਿ ਜਾਂਦੇ।
ਉਹਨਾਂ ਤੇ ਹੀ ਰਹਿ ਜਾਂਦੇ ਜੀ।
ਹਾਂ
ਹੁਣ ਛੇ ਹਜ਼ਾਰ ਰੁਪਈਆ ਕਿੱਲੇ ਦਾ ਮਿਲਦਾ ਗਾ, ਕੀ ਬਣਦਾ ਜੀ ਛੇ ਹਜ਼ਾਰ ਨਾਲ?
ਹਾਂ
ਚਾਹ ਪੱਤੀ ਖੰਡ ਨਹੀਂ ਆਉਂਦੀ ਮਹੀਨੇ ਦੀ, ਹਨਾ, ਜੇ ਆਪਾਂ ਰਾਸ਼ਨ ਹੀ ਲੈਣਾ ਹੋਵੇ।
ਕਲਾਕਾਰ ਤਾਂ ਮੈਨੂੰ ਲੱਗਦਾ ਵੀ ਮੀਂਹ ਵਾਂਗੂ ਪੈਸਾ ਭਰਾਤਾ।
ਮੀਂਹ ਵਾਂਗੂ ਪੈਸਾ ਭਰਾਇਆ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ ਇਹ 'ਚ, ਮੀਂਹ ਵਾਂਗੂ ਪੈਸਾ ਭਰਾਇਆਗਾ।
ਹਾਂ ਹਾਂ
ਡੇਰਾ ਬਾਬਾ ਨਾਨਕ, ਅਸੀਂ ਤਾਂ ਰਾਸ਼ਨ ਨੂੰ ਮੈਂ ਤਾਂ ਹਜੇ ਵੀ ਹੱਥ ਜੋੜਦਾ ਵੀ ਨਾ ਲੈ ਕੇ ਆਓ ਹਜੇ, ਸਾਨੂੰ ਉਹ ਰੋਕਣਾ ਪੈਂਦਾ ਰਾਸ਼ਨ ਜੀ।
ਹਾਂ ਹਾਂ
ਉਹ ਡੇਰਾ ਬਾਬਾ ਨਾਨਕ ਵੱਲ ਆਏ ਲੋਕਾਂ ਨੇ ਟਰਾਲੇ ਖੜੇ ਕਰਤੇ ਜੀ, ਠੀਕ ਹੈ।
ਹਾਂ
ਇੱਧਰ ਇੱਧਰ ਵੀ ਹੁਣ ਸਾਡੇ ਨਾਲ ਸੰਪਰਕ ਕਰਦੇ, ਹੁਣ ਬੜੂ ਸਾਹਿਬ ਸੰਸਥਾ ਦੇ ਨਾਲ ਹੀ ਸੇਵਾ ਕਰਦੇ ਆ, ਇਹ ਮੌਕਾ ਦਿੰਦੇ ਆ ਸੇਵਾ ਦਾ।
ਹਾਂ
ਇੰਨੇ ਫੋਨ ਆਉਂਦੇ ਆ ਜੀ, ਅਸੀਂ ਵੀ ਰਾਸ਼ਨ ਲੈ ਕੇ ਆਉਣਾ, ਸੁੱਕਾ ਰਾਸ਼ਨ ਲੈ ਕੇ ਆਉਣਾ, ਅਸੀਂ ਤਾਂ ਹੱਥ ਜੋੜ ਕੇ ਬੰਦ ਕਰਾ ਰਹੇ ਆ ਵੀ ਰਾਸ਼ਨ ਪਾਣੀ ਤੁਸੀਂ ਬੰਦ ਕਰ ਦਿਓ, ਵੀ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਉਦੋਂ ਪਤਾ ਲੱਗਣਾ ਵੀ ਕਿਹਦੇ ਘਰ ਦਾ ਕਿੰਨਾ ਨੁਕਸਾਨ ਹੋਇਆਗਾ, ਵੀ ਅਸਲ ਲੋੜ ਉਦੋਂ ਪੈਣੀ ਆ, ਜ਼ਮੀਨਾਂ ਪੱਧਰੀਆਂ ਕਰਨੀਆਂ ਪੈਣੀਆਂ ਨੇ, ਹੋਰ ਜਿਹੜੇ ਸੌ ਨੇ ਹਨਾ ਚੀਜ਼ਾਂ ਪਤਾ ਲੱਗਣੀਆਂ ਵੀ ਹਜੇ ਰੁਕ ਜਾਓ।
ਹਾਂ ਹਾਂ ਹੂੰ ਹੂੰ
ਮਤਲਬ ਇੰਨੀ ਜ਼ਿਆਦਾ ਜਿਹੜਾ ਪੰਜਾਬ ਆ ਜੀ ਸੇਵਾ ਕਰ ਰਿਹਾ ਗਾ, ਇੰਨਾ ਜ਼ਿਆਦਾ ਰਾਸ਼ਨ ਇਹਨਾਂ ਨੇ ਇਕੱਠਾ ਕਰਤਾ।
ਮਗਰੋਂ ਜ਼ਰੂਰਤ ਹੈ ਰਫਤਾਰ, ਮਤਲਬ ਮੇਨ ਗੱਲ ਜਿਵੇਂ ਹੁਣ ਲੋਕ ਸਾਨੂੰ ਮੇਨ ਤਾਂ ਮਗਰੋਂ ਜ਼ਰੂਰਤ ਪੈਣੀ ਆ।
ਮੇਨ ਮਗਰੋਂ ਪੈਣੀ ਆ ਜੀ। ਹੁਣ ਜਿਹਦੇ ਕੋਲੇ ਦੇਖ ਲਓ ਕਿੱਲਾ ਪੈਲੀ ਦਾ ਗਾ, ਉਹਦੇ ਸਾਰੇ ਕਿੱਲੇ ਦੇ ਵਿੱਚ ਜਦੋਂ ਖੱਡੇ ਪੈ ਗਏ ਕਿਵੇਂ ਭਰੂ ਉਹ, ਕਿੰਨਾ ਤੇਲ ਲੱਗ ਜਾਣਾ, ਕਿੰਨਾ ਡੀਜ਼ਲ ਲੱਗ ਜਾਣਾ ਗਾ, ਠੀਕ ਹੈ ਜੀ।
ਹਾਂ ਹਾਂ ਬਿਲਕੁਲ। ਹੂੰ
ਉਹ ਫਿਰ ਆਪਾਂ ਨੂੰ ਮਗਰੋਂ ਜ਼ਰੂਰਤ ਪੈਣੀ ਆ, ਕਿਹਦੇ ਘਰ ਦੀ ਛੱਤ ਡਿੱਗ ਪਈ ਉਹ ਆਪਾਂ ਨੋਟ ਕਰਾਂਗੇ।
ਹੂੰ
ਫਿਰ ਸੁੱਕੇ ਰਾਸ਼ਨ ਦੀ ਵੀ ਲੋੜ ਪੈਣੀ ਆ, ਕਿਉਂਕਿ ਅੰਦਰੋਂ ਤਾਂ ਸਾਰਾ ਕੁਝ ਤਾਂ ਖਰਾਬ ਹੋ ਗਿਆ ਜੀ ਘਰ ਦਾ, ਫਿਰ ਸੁੱਕੇ ਰਾਸ਼ਨ ਦੀ ਲੋੜ ਪਊ, ਕਿਉਂਕਿ ਹਜੇ ਤਾਂ ਪਾਣੀ ਆ ਘਰਾਂ 'ਚ, ਚੁੱਲ੍ਹੇ ਬਾਲ ਨਹੀਂ ਸਕਦੇ, ਫਿਰ ਸੁੱਕੇ ਰਾਸ਼ਨ ਦੀ ਲੋੜ ਪੈਣੀ ਆ।
ਹੂੰ ਬਿਲਕੁਲ। ਹੂੰ
ਹੁਣ ਤਾਂ ਚਲੋ ਆਪਾਂ ਹਜੇ ਤਾਂ ਆਪਾਂ ਜਿਉਂਦਾ ਰੱਖ ਰਹੇ ਆ ਇਹਨਾਂ ਨੂੰ, ਸਿਰਫ ਸਿਰਫ ਜਿਉਂਦਾ ਰੱਖ ਰਹੇ ਆ।
ਹਾਂ ਹਾਂ
ਅਸਲੀ ਸਾਰੀ ਜ਼ਿੰਦਗੀ ਅੱਗੇ ਉਮਰਾਂ ਇਹਨਾਂ ਨੇ ਕਿਵੇਂ ਕੱਢਣੀਆਂ, ਅੱਗੇ ਕਿਵੇਂ ਜਿਉਂਦੇ ਰਹਿਣਾ, ਉਹ ਜਦੋਂ ਪਾਣੀ ਦਾ ਲੈਵਲ ਨੀਵਾਂ ਹੋ ਗਿਆ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਸੇਵਾ ਕਰਕੇ ਇਹਨਾਂ ਨੂੰ ਪੈਰਾਂ ਸਿਰ ਕਰਾਂਗੇ, ਫਿਰ ਇਹ ਅੱਗੇ ਜ਼ਿੰਦਗੀ ਉਹ ਕਰ ਸਕਦੇ ਆ।
ਹੂੰ ਹੂੰ ਜੀ ਰਫਤਾਰ, ਬਹੁਤ ਬਹੁਤ ਧੰਨਵਾਦ ਸਮਾਂ।
ਧੰਨਵਾਦ ਬਈ, ਧੰਨਵਾਦ।
ਸੋ ਰਫਤਾਰ ਰਾਏ ਹੋਰੀ ਮੇਰੇ ਨਾਲ ਸੀ। ਜਿਵੇਂ ਬਾਈ ਹੋਰਾਂ ਨੇ ਵੀ ਗੱਲ ਕਰੀ ਹੈ ਕਿ ਅਸੀਂ ਵੀ ਆਪਣੇ ਪਲੇਟਫਾਰਮ ਤੋਂ ਸਲਾਮ ਸਜਦਾ ਕਰਦੇ ਹਾਂ ਉਹਨਾਂ ਕਲਾਕਾਰ ਭਾਈਚਾਰੇ ਨੂੰ, ਚਾਹੇ ਉਹ ਕੋਈ ਵੀ ਹੈ, ਚਾਹੇ ਛੋਟਾ ਕਲਾਕਾਰ ਚਾਹੇ ਵੱਡਾ ਕਲਾਕਾਰ, ਕੋਈ ਕੋਈ ਵੀ। ਹਾਲਾਂਕਿ ਸੰਸਥਾਵਾਂ ਨੇ ਆਪਣੀ ਬਣਦੀ ਜ਼ਿੰਮੇਵਾਰੀ ਬਹੁਤ ਬਾਖੂਬੀ ਦੇ ਨਾਲ ਨਿਭਾਈ ਹੈ ਤੇ ਨਿਭਾ ਵੀ ਰਹੀਆਂ ਨੇ, ਪਰ ਕਲਾਕਾਰ ਭਰਾਵਾਂ ਨੂੰ ਸਜਦਾ ਜ਼ਰੂਰ ਆ ਜਿਹੜਾ ਨੇ ਇਹ ਕਿਹਾ ਕਿ ਯਾਰ ਸਾਡੀ ਕਲਾਕਾਰੀ ਬਾਅਦ ਦੇ ਵਿੱਚ, ਪੰਜਾਬ ਸਾਡੇ ਲਈ ਪਹਿਲਾਂ। ਜਿਸ ਤਰ੍ਹਾਂ ਦੇ ਨਾਲ ਕਰੋੜਾਂ ਰੁਪਏ ਦਾ ਮੀਂਹ ਕਲਾਕਾਰ ਭਰਾਵਾਂ ਨੇ ਜਿਹੜਾ ਹੈਗਾ ਉਹ ਵਰਾਇਆ, ਤਾਂ ਉਸ ਚੀਜ਼ ਦੇ ਲਈ ਉਹਨੂੰ ਸਲਾਮ ਸਲੂਟ ਜਿਹੜਾ ਇੱਕ ਉਹ ਜ਼ਰੂਰ ਬਣਦਾ। ਜਿਵੇਂ ਇੱਥੇ ਵੀ ਗੱਲ ਕਰੀ ਬਾਈ ਹੋਰਾਂ ਨੇ ਕਿ ਹਰ ਬਾਈ ਹੋਰੇ ਆਏ, ਹਰ ਬਾਈ ਹੋਰੇ ਕਹਿੰਦੇ ਕਿ ਤੁਸੀਂ ਨੋਟ ਕਰੀ ਚਲੋ, ਜਿੰਨੇ ਕੁ ਘਰਾਂ ਨੂੰ ਮੈਂ ਗੋਦ ਲੈ ਸਕਦਾ ਉਹਨੇ ਘਰਾਂ ਨੂੰ ਮੈਂ ਉਹਨਾਂ ਘਰਾਂ ਲਈ ਜ਼ਰੂਰ ਕਰੂੰਗਾ। ਹਰਜੀਤ ਹਰਮਨ ਬਾਈ ਦੀ ਗੱਲ ਕਰੀਏ, ਰਵਿੰਦਰ ਗਰੇਵਾਲ ਬਾਈ ਦੀ ਗੱਲ ਕਰੀਏ, ਕਰਨ ਔਜਲਾ ਹੋਰਾਂ ਦੀ ਗੱਲ ਕਰੀਏ, ਹੋਰ ਕਿੰਨੇ ਕਲਾਕਾਰ ਨੇ ਜਿੰਨਾ ਕੁ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਨਾਮ ਲਵਾਂ ਉਨੇ ਹੀ ਜਿਹੜੇ ਨੇ ਉਹ ਥੋੜੇ ਨੇ। ਤਾਂ ਇਸ ਵੇਲੇ ਅਸੀਂ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਆ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।